ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿਹੜਾ ਰੌਲਾ ਪੈ ਰਿਹਾ, ਉਹ ਤੁਹਾਨੂੰ ਚੰਗੀ ਤਰ੍ਹਾਂ ਹੀ ਪਤਾ ਹੋਊਗਾ, ਪਰ ਬਹੁਤ ਸਾਰੇ ਲੋਕ ਆ ਜਿਹੜੇ ਵਿਧਾਨ ਸਭਾ ਦੇ ਰੌਲੇ ਨੂੰ ਰੌਲਾ ਮੰਨਦੇ ਨਹੀਂਗੇ। ਉਹ ਕਿਉਂ ਨਹੀਂ ਮੰਨਦੇ? ਕਿਉਂਕਿ ਇਹਨਾਂ ਲੋਕਾਂ ਨੂੰ ਸਿਰਫ ਤੇ ਸਿਰਫ ਫ੍ਰੀ ਦੀਆਂ ਸਹੂਲਤਾਂ ਤੱਕ ਰਹਿ ਗਿਆ ਧਿਆਨ, ਦੂਜੇ ਪਾਸੇ ਧਿਆਨ ਨਹੀਂ ਕਰਦੇ। ਜਿਹੜਾ ਤੁਹਾਡੇ ਹਲਕੇ ਦਾ ਐਮਐਲਏ ਉਸ ਵਿਧਾਨ ਸਭਾ ਦੇ ਵਿੱਚ ਬੈਠਾ, ਉਹ ਤੁਹਾਡੇ ਬੱਚਿਆਂ ਦੇ ਰੁਜ਼ਗਾਰ ਪ੍ਰਤੀ, ਤੁਹਾਡੇ ਘਰ ਪ੍ਰਤੀ, ਨਸ਼ੇ ਪ੍ਰਤੀ, ਹੋਰ ਕਈ ਚੀਜ਼ਾਂ ਪ੍ਰਤੀ ਉਹ ਉੱਥੇ ਗਿਆ ਹੋਇਆ। ਤੁਹਾਡੇ ਘਰਾਂ ਦੀ ਬਾਗਡੋਰ ਰੱਬ ਦੇ ਹੱਥ ਨਹੀਂ ਗੀ, ਤੁਹਾਡੇ ਐਮਐਲਏ ਦੇ ਹੱਥ ਆ। ਤੁਹਾਡਾ ਐਮਐਲਏ ਉੱਥੇ ਗਿਆ, ਪਰ ਤੁਸੀਂ ਉਹਦੇ ਵੱਲ ਧਿਆਨ ਨਹੀਂ ਮਾਰਿਆ, ਉਹ ਗੱਲ ਵੱਖਰੀ ਆ। ਹੁਣ ਮੈਂ ਗੱਲ ਇਹ ਕਰਨ ਲੱਗਿਆ ਸੀਚੇਵਾਲ ਜੀ ਦੀ। ਸੀਚੇਵਾਲ ਜੀ ਦਾ ਬੜਾ ਰੌਲਾ ਪਿਆ ਹੋਇਆ। ਜਿਹੜੇ ਕਹ ਲੋ ਬੀਐਲਓ ਆ ਜਿਹੜੇ ਕਾਂਗਰਸ ਦੇ, ਪ੍ਰਤਾਪ ਬਾਜਵਾ, ਉਹਨਾਂ ਨੇ ਕਿਹਾ ਸੀ ਕਿ ਜੀ ਇਹ ਵਪਾਰੀ ਆ, ਜੋ ਵੀ ਬੋਲਿਆ। ਪਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ, ਉਹ ਸਿਰਫ ਹੁਣ ਇਸ ਟਾਈਮ ਸੀਚੇਵਾਲ ਸਾਹਿਬ ਦਾ ਹੀ ਮਸਲਾ ਵਿਧਾਨ ਸਭਾ 'ਚ ਰੱਖੀ ਬੈਠੇ ਆ, ਆਪਦੇ ਹਲਕਿਆਂ ਦੇ ਮਸਲੇ ਭੁੱਲ ਗਏ ਆ। ਮੈਨੂੰ ਇੰਜ ਲੱਗਦਾ ਕਿ ਇਹ ਸਾਰੇ ਦਾ ਸਾਰਾ ਫਿਕਸ ਮੈਚ ਹੀ ਚੱਲਦਾ ਵੀ ਅਸੀਂ ਆਹ ਬੋਲਾਂਗੇ, ਤੁਸੀਂ ਉਹ ਬੋਲੋ ਜੀ। ਸੀਚੇਵਾਲ ਪੰਜਾਬ ਦਾ ਮਸਲਾ ਨਹੀਂਗਾ, ਸੀਚੇਵਾਲ ਸਾਹਿਬ ਪੰਜਾਬ ਦੇ ਪਾਣੀ ਦਾ ਮਸਲਾ ਨਹੀਂਗਾ, ਸੀਚੇਵਾਲ ਸਾਹਿਬ ਨਸ਼ੇ ਦਾ ਮੁੱਦਾ ਨਹੀਂਗਾ, ਸੀਚੇਵਾਲ ਸਾਹਿਬ ਰੁਜ਼ਗਾਰ ਦਾ ਮੁੱਦਾ ਨਹੀਂਗਾ, ਸੀਚੇਵਾਲ ਸਾਹਿਬ ਸਿੱਖਿਆ ਦਾ ਮੁੱਦਾ ਨਹੀਂਗਾ, ਸੀਚੇਵਾਲ ਸਾਹਿਬ ਆ ਜਿਹੜੇ ਉਹ ਜਿਹੜਾ ਕਹਿ ਲੋ ਸਿਹਤ ਡਿਪਾਰਟਮੈਂਟ ਦਾ ਮੁੱਦਾ ਨਹੀਂਗਾ। ਪਰ ਸਾਰੇ ਮਸਲੇ ਭੁੱਲ ਕੇ ਤੁਸੀਂ ਚਲੋ ਸੀਚੇਵਾਲ ਸਾਹਿਬ ਤੇ ਆ ਗਏ ਆ। ਤਾਂ ਜੇਕਰ ਸੀਚੇਵਾਲ ਜੀ ਤੇ ਤੁਸੀਂ ਆ ਹੀ ਗਏ ਆ, ਤਾਂ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾ ਦੇਵਾਂ। ਜੀਰੇ ਫੈਕਟਰੀ ਦਾ ਜਦੋਂ ਰੌਲਾ ਸੀਗਾ ਉਸ ਟਾਈਮ ਤੇ, ਯਾਦ ਰੱਖੋ, ਸਾਰਿਆਂ ਨੇ ਰੌਲਾ ਪਾਇਆ, ਪਰ ਸੀਚੇਵਾਲ ਜੀ ਉਸ ਮਸਲੇ ਤੇ ਓਨਾ ਚਿਰ ਬੋਲੇ ਨਹੀਂ ਗਏ ਜਿੰਨਾ ਚਿਰ ਵੀ ਲੋਕਾਂ ਦਾ ਇਕੱਠ ਜ਼ਿਆਦਾ ਨਹੀਂ ਹੋਇਆ। ਤਾਂ ਸੀਚੇਵਾਲ ਸਾਹਿਬ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਰਹੇ, ਉੱਥੇ ਵੀ ਪਾਣੀ ਖਰਾਬ ਹੋ ਰਿਹਾ ਸੀ। ਤਾਂ ਫਿਰ ਕਿਤੇ ਨਾ ਕਿਤੇ ਤੁਹਾਨੂੰ ਗੱਲ ਮੰਨਣੀ ਪਊਗੀ ਵੀ ਸੀਚੇਵਾਲ ਜੀ ਆਮ ਆਦਮੀ ਪਾਰਟੀ ਦੀ ਗੱਲ ਮੰਨਦੇ ਆ। ਦੂਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਬੁੱਢੇ ਨਾਲੇ ਦਾ ਰੌਲਾ, ਤਿੰਨ ਦਸੰਬਰ ਨੂੰ ਜਿਹੜਾ ਰੌਲਾ ਪਿਆ ਹੈ ਤਾਂ ਸੀ ਬੁੱਢੇ ਨਾਲੇ ਦਾ, ਪਰ ਉਹ ਬਣਾ ਕਾਹਦਾ ਦਿੱਤਾ ਸੀਗਾ? ਉਹ ਰੌਲਾ ਬਣਾਤਾ ਸੀ ਪੰਜਾਬੀ ਤੇ ਭਈਏ ਦਾ। ਪੰਜਾਬ ਦੇ ਲੋਕਾਂ ਨੇ ਮਸਲਾ ਤਾਂ ਚੱਕਿਆ ਸੀ ਬੁੱਢੇ ਨਾਲੇ ਦਾ, ਪਰ ਬਿਜ਼ਨਸਮੈਨਾਂ ਨੇ ਸਰਕਾਰ ਦਾ ਸਰਕਾਰ ਨੇ ਮਸਲਾ ਕਾਹਦਾ ਬਣਾਤਾ ਸੀ? ਸਿਰਫ ਤੇ ਸਿਰਫ ਪੰਜਾਬੀ ਤੇ ਭਈਏ ਦਾ ਵੀ ਇਹ ਪ੍ਰਵਾਸੀ ਦਾ ਮਸਲਾ। ਹੁਣ ਇੱਥੇ ਗੱਲ ਇਹ ਆਉਂਦੀ ਆ ਕਿ ਜਦੋਂ ਪੰਜਾਬ ਦੇ ਵਿੱਚ ਲਾਲਾ ਲਾਲਾ ਹੋ ਗਈ ਕਿ ਇਹ ਪਾਣੀ ਕੈਂਸਰ ਤਿਆਰ ਕਰ ਰਿਹਾ, ਆਹ ਤਿਆਰ ਕਰ ਰਿਹਾ, ਆਹ ਬਿਮਾਰੀਆਂ ਤਿਆਰ ਕਰ ਰਿਹਾ, ਫਿਰ ਮੈਨੂੰ ਲੱਗਦਾ ਸੀਚੇਵਾਲ ਸਾਹਿਬ ਜੀ ਨੂੰ ਪਤਾ ਵੀ ਲੱਗ ਗਿਆ। ਬੜੇ ਇਹੋ ਜਿਹੇ ਮਸਲੇ ਆ ਜਿੱਥੇ ਸੀਚੇਵਾਲ ਜੀ ਬਾਅਦ ਦੇ ਵਿੱਚ ਬੋਲੇ ਆ ਤੇ ਲੋਕ ਪਹਿਲਾਂ ਬੋਲੇ ਆ, ਚਾਹੇ ਉਹ ਜੀਰਾ ਫੈਕਟਰੀ ਹੋਵੇ, ਚਾਹੇ ਬੁੱਢੇ ਨਾਲੇ ਦਾ ਮਸਲਾ ਹੋਵੇ। ਤਾਂ ਅੱਜ ਵੀ ਤੁਹਾਡੇ ਸਾਰਾ ਕੁਝ ਸਾਹਮਣੇ ਹੀ ਆ। ਹਲੇ ਵੇਖੋ ਸਾਲ ਬੀਜੋ, ਦੋ ਸਾਲ ਬੀਜਣਗੇ, ਉਦੋਂ ਗਾਂਹ ਨੂੰ ਕੋਈ ਸਰਕਾਰ ਆਊਗੀ, ਉਦੋਂ ਵੇਖੋ ਕੀ ਕੰਮ ਹੁੰਦਾ। ਤਾਂ ਸਿੱਧੇ ਤੌਰ ਤੇ ਇਹ ਗੱਲ ਆ ਭਾਈ, ਵਾਕਈ ਜਿਹੜਾ ਕਹਿ ਲਓ ਜਿਹੜੇ ਸੰਤ ਸੀਚੇਵਾਲ ਜੀ ਆ, ਅਸੀਂ ਉਹਨਾਂ ਨੂੰ ਮਾੜਾ ਨਹੀਂ ਆਂਦੇ, ਅਸੀਂ ਉਹਨਾਂ ਦੇ ਬਾਣੇ ਨੂੰ ਮਾੜਾ ਨਹੀਂ ਆਂਦੇ, ਪਰ ਜੇਕਰ ਜਿਵੇਂ ਤੁਹਾਨੂੰ ਰੱਬ ਦਾ ਡਰ ਆ, ਅਗਲਿਆਂ ਨੂੰ ਵੀ ਡਰ ਹੁੰਦਾ। ਪਰ ਜੇ ਕੋਈ ਵਪਾਰੀ ਕਵੇ ਜਾਂ ਕੋਈ ਕੁਛ ਕਵੇ ਤਾਂ ਆਪਾਂ ਨੂੰ ਸਿੱਧੇ ਤੌਰ ਤੇ ਇੱਕ ਇੱਕੇ ਗੱਲ ਦੇ ਮਗਰ ਨਹੀਂ ਪੈਣਾ ਚਾਹੀਦਾ, ਗੱਲ ਸੋਚਣੀ ਚਾਹੀਦੀ ਵੀ ਕਿਸੇ ਨੇ ਕਿਹਾ ਕਿਉਂ ਆ, ਕਿਉਂ ਨਹੀਂ ਕਿਹਾ। ਤੁਸੀਂ ਅੱਜ ਤੁਹਾਨੂੰ ਸੀਚੇਵਾਲ ਜੀ ਦਾ ਤਾਂ ਬੜਾ ਦੁੱਖ ਆ ਗਿਆ। ਸੀਚੇਵਾਲ ਜੀ ਦੇ ਮਸਲੇ ਤੇ ਵਿਧਾਨ ਸਭਾ ਦੇ ਵਿੱਚ ਸਾਰੇ ਗੁੰਗੇ ਬੋਲ ਪਏ, ਜਿੰਨੇ ਗੁੰਗੇ ਸੀ ਆਮ ਆਦਮੀ ਪਾਰਟੀ ਦੇ। ਤੇ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਸੀ, ਜਿਸ ਮਸਲੇ ਤੇ ਸਰਕਾਰ ਬਣੀ ਸੀ, ਜੇ ਅੱਜ ਤੁਸੀਂ ਗੱਲ ਕਰ ਹੀ ਰਹੇ ਆ ਤੇ ਫਿਰ ਗੱਲ ਮੈਨੂੰ ਵੀ ਕਰ ਲੈਣ ਦਿਓ, ਮੈਂ ਕਦੇ ਗੱਲ ਨਹੀਂ ਕੀਤੀ। ਤੁਸੀਂ ਗੁਰੂ ਦੀ ਬੇਅਦਬੀ ਤੇ ਤਾਂ ਨਹੀਂ ਬੋਲੇ, ਤੁਸੀਂ ਉਦੋਂ ਭਗਵੰਤ ਮਾਨ ਨੂੰ ਤਾਂ ਨਹੀਂ ਪਏ। ਅੱਜ ਸਪੀਕਰ ਸਾਹਿਬ ਇਹ ਕਹਿ ਰਹੇ ਆ ਕਿ ਸੰਤ ਨੂੰ ਨਹੀਂ ਕਹਿਣਾ ਚਾਹੀਦਾ, ਸਾਨੂੰ ਐ ਕਰਨਾ ਚਾਹੀਦਾ, ਤਾਂ ਸਪੀਕਰ ਸਾਹਿਬ ਤੁਸੀਂ ਕੀ ਕਹੋਗੇ? ਜਿੱਥੇ ਗੋਲੀ ਕਾਂਡ ਹੋਏ ਆ ਉੱਥੇ ਤੁਸੀਂ ਜਾ ਕੇ ਬੈਠੇ ਰਹੇ ਆ, ਤੁਸੀਂ ਦੱਸੋ ਅੱਜ ਤੁਸੀਂ ਕੀ ਕਹੋਗੇ? ਇਹ ਸਿਰਫ ਤੇ ਸਿਰਫ ਗੱਲਾਂ ਤੁਹਾਡੀਆਂ। ਤੁਹਾਡਾ ਜਿਹੜਾ ਆਮ ਪਾਰਟੀ ਦਾ ਉਹ ਤਾਂ ਤੁਸੀਂ ਮਸਲਾ ਬਣਾ ਲਿਆ ਤੇ ਗੁਰੂ ਦੇ ਮਸਲੇ ਨੂੰ ਤੁਸੀਂ ਭੁੱਲ ਗਏ। ਕੀ ਕੀਤਾ ਤੁਸੀਂ? ਤੁਹਾਡਾ ਹੀ ਐਮਐਲਏ ਆ, ਸਾਬਕਾ ਆਈਪੀਐਸ ਆ ਜਿਹੜਾ ਤੁਹਾਡੇ ਕੋਲ ਬੈਠਾ ਕੁੰਵਰ ਵਿਜੇ ਪ੍ਰਤਾਪ, ਉਹ ਤੁਹਾਡੀ ਸਰਕਾਰ ਦਾ ਤੁਹਾਡੇ ਤੋਂ ਖੁਸ਼ ਨਹੀਂਗਾ। ਤੁਸੀਂ ਕਿਹੜੀ ਕਹਿੰਦੇ ਹੁੰਦੇ ਨਾ ਜਿਵੇਂ ਤੁਸੀਂ ਕਿਹੜੇ ਮੂੰਹ ਵਿਖਾਉਣ ਦੀ ਗੱਲ ਕਰਦੇ ਆ। ਤੁਹਾਨੂੰ ਫਿਕਰ ਪੈ ਗਿਆ ਸੀਚੇਵਾਲ ਜੀ ਦਾ, ਪਰ ਗੁਰੂ ਦਾ ਫਿਕਰ ਨਹੀਂ ਪਿਆ ਤੁਹਾਨੂੰ, ਗੋਲੀ ਕਾਂਡ ਦਾ ਫਿਕਰ ਨਹੀਂ ਪਿਆ, ਜਿਹੜੇ ਮਸਲਿਆਂ ਤੇ ਸਰਕਾਰ ਬਣੀ ਸੀ ਉਸ ਦਾ ਫਿਕਰ ਨਹੀਂ ਪਿਆ। ਤੇ ਜਿੰਨੇ ਐਮਐਲਏ ਉੱਥੇ ਬੁੜਕ ਰਹੇ ਆ ਵਿਧਾਨ ਸਭਾ ਦੇ ਵਿੱਚ, ਤੁਹਾਡੇ ਹਲਕਿਆਂ ਦੇ ਮਸਲੇ ਦੱਸੋ, ਤੁਹਾਡੇ ਹਲਕਿਆਂ ਦੇ ਮਸਲੇ ਦੱਸੋ ਕੀ ਆ? ਸੱਟਾ ਤੁਹਾਡੇ ਹਲਕਿਆਂ 'ਚ ਚੱਲੀ ਜਾਂਦਾ, ਦੱਸੋ ਰੌਲੇ ਪਈ ਜਾਂਦੇ ਆ, ਤਾਂ ਤੁਸੀਂ ਗੱਲਾਂ ਕਿਹੜੀਆਂ ਕਰੀ ਜਾਂਦੇ ਆ? ਇਹ ਗੱਲਾਂ ਤੇ ਮਹਾਰਾਜਾ ਮਹਾਰਾਜ ਧਿਆਨ ਦਿਓ। ਤੁਹਾਡਾ ਕੰਮ ਆ ਹਲਕੇ ਦੀ ਗੱਲ ਚੱਕਣਾ, ਵਿਧਾਨ ਸਭਾ ਦਾ ਮੁੱਦਾ ਸੀਚੇਵਾਲ ਨਹੀਂਗਾ। ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਨਾਲ ਤੁਸੀਂ ਲੜੀ ਜਾਂਦੇ ਆ ਤੇ ਬਾਅਦ ਦੇ ਵਿੱਚ ਰੋਟੀ ਤੁਸੀਂ ਬਹਿ ਕੇ ਇਕੱਠੇ ਖਾਂਦੇ ਆ। ਇਹ ਗੱਲਾਂ ਗਲਤ ਆ ਤੁਹਾਡੇ ਵਾਸਤੇ। ਆਹ ਤੁਹਾਨੂੰ ਆ ਸੀਚੇਵਾਲ ਜੀ ਦਾ ਫਿਕਰ ਪੈ ਗਿਆ, ਗੁਰੂ ਨੂੰ ਭੁੱਲ ਗਏ।
ਤੇ ਕਿਸਾਨ ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਉੱਥੋਂ ਕਿਵੇਂ ਉਠਾਇਆ ਗਿਆ, ਉਹਦਾ ਤੁਹਾਨੂੰ ਫਿਕਰ ਨਹੀਂਗਾ। ਤੁਹਾਨੂੰ ਅੱਜ ਫਿਕਰ ਪੈ ਗਿਆ, ਜਿਹੜਾ ਕਹਿ ਲਓ ਸੜਕਾਂ ਤੇ ਤੁਸੀਂ ਬਜ਼ੁਰਗਾਂ ਨੂੰ ਕੁਟਾਉਂਦੇ ਆ, ਉਹਦਾ ਤੁਹਾਨੂੰ ਕੋਈ ਫਿਕਰ ਨਹੀਂਗਾ। ਕਮਾਲ ਦੀ ਗੱਲ ਹੋ ਗਈ ਯਾਰ, ਬੜਾ ਯਾਰ ਤੁਹਾਡੇ ਕੋਲ ਮਸਲਾ ਹੀ ਨਹੀਂ ਰਿਹਾ ਕੋਈ, ਪੰਜਾਬ ਦੀ ਗੱਲ ਕਰਨ ਵਾਸਤੇ ਜਿਗਰਾ ਹੀ ਨਹੀਂ ਰਿਹਾ ਤੁਹਾਡੇ ਕੋਲ ਕੋਈ। ਸੀਚੇਵਾਲ ਜੀ ਵਿਧਾਨ ਸਭਾ ਦਾ ਮਸਲਾ ਨਹੀਂਗਾ, ਉਹ ਮੈਟਰ ਨੂੰ ਬੰਦ ਕਰੋ, ਆਪਦੇ ਆਪਦੇ ਹਲਕਿਆਂ ਦੇ ਕੰਮਾਂ ਦੀ ਗੱਲ ਕਰੋ, ਆਪਦੇ ਆਪਦੇ ਹਲਕਿਆਂ ਦੇ ਕੰਮਾਂ ਦੀ ਗੱਲ ਕਰੋ। ਤੇ ਪੰਜਾਬ ਦੇ ਲੋਕੋ, ਜਿਹੜੀ ਵਿਧਾਨ ਸਭਾ ਤੁਹਾਡੇ ਬੱਚਿਆਂ ਦਾ ਭਵਿੱਖ ਆ, ਉਹ ਤੁਹਾਡਾ ਜਿਹੜਾ ਕਹਿ ਲਓ ਘਰ-ਬਾਰ ਨੂੰ ਅੱਗੇ ਲੈ ਕੇ ਜਾਣ ਵਾਲਾ ਸਾਰਾ, ਜਦੋਂ ਭਵਿੱਖ ਦੀ ਗੱਲ ਆ ਗਈ ਤਾਂ ਸਭ ਕੁਝ ਵਿੱਚ ਆ ਗਿਆ। ਤੁਹਾਡੇ ਬੱਚਿਆਂ ਦੀ ਪੜ੍ਹਾਈ ਨੂੰ ਅੱਗੇ ਵਧਾਉਣ ਵਾਲੀ ਵਿਧਾਨ ਸਭਾ, ਤੁਹਾਨੂੰ ਬਿਮਾਰਾਂ ਨੂੰ ਦਵਾਈ ਦਿਵਾਉਣ ਵਾਲੀ ਵਿਧਾਨ ਸਭਾ, ਤੁਹਾਨੂੰ ਰੁਜ਼ਗਾਰ ਦਿਵਾਉਣ ਵਾਲੀ ਵਿਧਾਨ ਸਭਾ, ਡਿੱਗੇ ਘਰਾਂ ਨੂੰ ਖੜ੍ਹੇ ਕਰਨ ਵਾਸਤੇ ਵਿਧਾਨ ਸਭਾ, ਜਿਹੜਾ ਕਹਿ ਲਓ ਗਰੀਬੀ ਨੂੰ ਚੱਕਣ ਵਾਸਤੇ ਵਿਧਾਨ ਸਭਾ, ਤਾਂ ਏ ਤੋਂ ਲੈ ਕੇ ਜ਼ੈਡ ਤੱਕ ਥਾਣਿਆਂ ਕਚਹਿਰੀਆਂ 'ਚ ਧੱਕੇਸ਼ਾਹੀਆਂ ਬੰਦ ਕਰਾਉਣ ਵਾਸਤੇ ਵਿਧਾਨ ਸਭਾ। ਇਹ ਵਿਧਾਨ ਸਭਾ ਵੱਲ ਧਿਆਨ ਦਿਆ ਕਰੋ। ਜਿੰਨਾ ਚਿਰ ਤੁਸੀਂ ਵਿਧਾਨ ਸਭਾ ਵੱਲ ਧਿਆਨ ਨਹੀਂ ਦਿੰਦੇ, ਓਨਾ ਚਿਰ ਜਿਵੇਂ ਤੁਹਾਡੇ ਦਾਦਿਆਂ ਦਾ, ਤੁਹਾਡੇ ਪੜਦਾਦਿਆਂ ਦਾ, ਤੁਹਾਡੇ ਪਿਓਆਂ ਦਾ, ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਭਵਿੱਖ ਜਿਵੇਂ ਚੱਲ ਰਿਹਾ, ਅਗਲੇ ਵਾਰੀ ਵੀ ਉਵੇਂ ਹੀ ਚੱਲੂਗਾ ਤੇ ਤੁਹਾਡਾ ਭਵਿੱਖ ਕਦੇ ਵੀ ਚੰਗਾ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।